ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਪਹੁੰਚਿਆ ਹੋਇਆ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਮੇਰੇ ਸਾਹਮਣੇ ਬੈਠੇ ਹੋਏ ਜੀ ਬਾਬਾ Sarabjit ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਸਾਰੇ ਬਾਬਾ ਸਾਹਿਬ ਜੀ ਦੇ ਨਾਂ ਤੋਂ ਜਾਣਦੇ ਹਾਂ। ਇਹਨਾਂ ਕੋਲ ਇੱਕ ਬਹੁਤ ਹੀ ਜ਼ਿਆਦਾ ਫੇਮਸ, ਬਹੁਤ ਚੰਗਾ ਬ੍ਰੀਡਰ ਘੋੜਾ ਜੀ, ਜਿਹਦਾ ਨਾਮ ਹੈ ਜਹਾਂਗੀਰ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਸਾਹਿਬ ਹੁਣਾਂ ਦੇ ਨਾਲ ਇਹਨਾਂ ਦੇ ਫਾਰਮ ਬਾਰੇ, ਇਹਨਾਂ ਦੇ ਘੋੜਿਆਂ ਬਾਰੇ, ਤੇ ਹੋਰ ਵੀ ਆਪਣੇ ਘੋੜਾ ਪਾਲਕ ਸੱਜਣ ਸਾਰੇ ਅੱਜ ਪਹੁੰਚੇ ਹੋਏ ਆ, ਨਾਲੇ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ ਜੀ। ਆਓ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਜਿੰਨੇ ਮੇਰੇ ਘੋੜਾ ਪਾਲਕ ਵੀਰ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਤੁਸੀਂ ਸਾਰੇ ਭਰਾਵਾਂ ਨੂੰ, ਸੱਜਣਾਂ ਨੂੰ ਅੱਜ ਫਾਰਮ ਤੇ ਇਕੱਠਿਆਂ ਕੀਤਾ।
ਜੀ।
ਅਸੀਂ ਸਾਰਿਆਂ ਨੇ ਤੁਹਾਡੇ ਘੋੜੇ ਦੇ ਦਰਸ਼ਨ ਕੀਤੇ, ਨਾਲੇ ਆਪਾਂ ਆਪਣੇ ਹੋਰ ਦੂਰ ਬੈਠੇ ਘੋੜਾ ਪਾਲਕ ਵੀਰਾਂ ਵਾਸਤੇ ਵੀਡੀਓ ਬਣਾਈ, ਤਾਂ ਕਿ ਜਿੱਥੇ ਵੀ ਦੁਨੀਆ ਦੇ ਕੋਨੇ-ਕੋਨੇ ਤੇ ਸਾਡੇ ਭਰਾ ਬੈਠੇ ਆ, ਉਹਨਾਂ ਨੂੰ ਇੱਕ ਵਾਰ ਆਪਾਂ ਆਪਣੇ ਘੋੜਿਆਂ ਦੇ ਦਰਸ਼ਨ ਕਰਾਉਣੇ ਆ।
ਜੀ। ਜੀ। ਜੀ ਜੀ।
ਤੇ ਇਹ ਵੀਡੀਓ ਬਹੁਤ ਚੰਗੀ ਬਣੀ ਹੈ ਤੇ ਹੁਣ ਆਪਾਂ ਗੱਲਬਾਤ ਕਰਨ ਲੱਗੇ ਆ, ਤੇ ਜਲਦੀ ਜਲਦੀ ਪਹਿਲਾਂ ਦੇ ਭਰਾਵਾਂ ਨਾਲ ਜਾਣ ਪਛਾਣ ਕਰਾ ਦਿਓ, ਫਿਰ ਆਪਾਂ ਅੱਗੇ ਵਧਦੇ ਹਾਂ।
ਜੀ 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 ਗੁਰਦੇਵ ਜੀ, ਇਹ ਮੇਰਾ ਭਰਾ ਆ ਜੀ ਗੁਰਵਿੰਦਰ, ਇਹ ਤਲਵੰਡੀ ਸੋਭਾ ਸਿੰਘ, ਜਿੱਥੇ ਘੋੜਾ ਜਵਾਲਾਮੁਖੀ ਪੈਦਾ ਹੋਇਆ ਸੀ, ਉਸ ਪਿੰਡ ਤੋਂ ਵੀਰ ਆ ਜੀ।
ਠੀਕ ਹੈ ਜੀ।
ਇਹ ਆਪਣੇ ਭਰਾ ਜੀ ਬੜੇ ਸਤਿਕਾਰਯੋਗ ਮੱਲੀ ਸਾਹਿਬ ਜੀ।
ਠੀਕ ਹੈ ਜੀ।
ਇਹ ਆਪਣਾ ਵੀਰ ਰਾਣਾ ਤਰਨ ਤਾਰਨ ਤੋਂ, ਇਹਨਾਂ ਕੋਲ ਪੰਜਾਬ ਘੋੜਾ ਆ ਗੋਲਡਨ ਰੌਕ ਦਾ।
ਠੀਕ ਹੈ ਜੀ। ਜੀ।
ਇਹ ਆਪਣਾ ਮਲਕੀਤ ਵੀਰ, ਜਿੱਤੋਂ ਪਹਿਲਾਂ ਹੈਦਰ ਘੋੜਾ ਰਹਿ ਚੁੱਕਾ ਹੈ ਜੀ।
ਹਾਂਜੀ।
ਹੁਣ ਵੀਰ ਨੇ ਬਹੁਤ ਫਿਰ ਚੰਗਾ ਘੋੜਾ ਨੁਕਰਾ ਲਿਆਂਦਾ ਜੀ।
ਠੀਕ ਹੈ ਜੀ।
ਇਹ ਆਪਣੇ ਸਾਰੇ ਘੋੜਾ ਪਾਲਕ ਭਰਾ ਆਪਾਂ ਜਾਣਦੇ ਆ ਸਾਰੇ ਮੰਨੂ ਵੀਰ ਨੂੰ।
ਹਾਂਜੀ।
ਔਰ ਘੋੜਿਆਂ ਦੇ ਵਿੱਚ ਨਵੀਂ ਨਵੀਂ ਐਂਟਰੀ ਮਾਰੀ ਆ। ਔਰ ਤੇ ਮੇਰਾ ਭਰਾ ਜੌਬ ਕਰਦਾ ਪੰਜਾਬ ਪੁਲਿਸ 'ਚ, ਨਰਵੈਲ ਵੀਰ ਬੱਦੋਵਾਲ ਤੋਂ।
ਠੀਕ ਹੈ ਜੀ।
ਇਹ ਮੇਰਾ ਬਹੁਤ ਹੀ ਸਤਿਕਾਰਯੋਗ ਵੀਰ ਹੈ, ਯਾਨੀ ਕਿ ਹੁਣ ਮੇਰਾ ਬਹੁਤ ਸੋਹਣਾ ਸਾਥ ਦੇ ਰਿਹਾ ਘੋੜਿਆਂ ਦੇ ਵਿੱਚ ਜੀ।
ਠੀਕ ਹੈ ਜੀ।
ਇਹ ਨਾਲ ਮੇਰੇ ਸ਼ਿੰਦਰ ਵਿਰਕ ਜੀ, ਸਾਡੀ ਇਹਨਾਂ ਨਾਲ ਕੱਲ੍ਹ ਹੀ ਦੋ ਘੋੜੀਆਂ ਦੀ ਡੀਲ ਹੋਈ ਆ, ਇੱਕ ਵੀਰ ਮੁੰਡਾ ਰਾਜ ਚਗਾਵਾਂ ਤੇ ਇੱਕ ਮੇਰਾ ਭਰਾ ਸਤਿਕਾਰਯੋਗ ਸ਼ਿੰਦਰ ਵਿਰਕ, ਨਾਲ ਆਪਣੇ ਬੜੇ ਸਤਿਕਾਰਯੋਗ ਬਲਜੀਤ ਸ਼ਾਹ ਜੀ ਪਟਵਾਰੀ ਸਾਹਿਬ, ਨਾਲ ਇਹ ਗੁਰਵਿੰਦਰ ਵੀਰ ਦੇ ਸੋਭਾ ਤਲਵੰਡੀ ਸਿੰਘ ਵਾਲੇ ਦੇ ਫਾਦਰ ਸਾਹਿਬ ਹੈ ਜੀ। ਇਹ ਸਾਰੇ ਮੇਰੇ ਸਤਿਕਾਰਯੋਗ ਭੈਣ ਭਰਾ ਜਿਹੜੇ ਮੇਰੇ ਨਿੱਕੇ ਜਿਹੇ ਸੱਦੇ ਤੇ ਅੱਜ ਮੇਰੇ ਘਰੇ ਔਰ ਮੇਰੇ ਨਿਮਾਣੇ ਦੇ ਘਰੇ ਪਹੁੰਚੇ ਆ ਜੀ।
ਬਹੁਤ ਵਧੀਆ ਲੱਗਦਾ ਜੀ। ਕਹਿੰਦੇ ਨਾ ਵੀ ਆਪਾਂ ਘੋੜੇ ਵਾਲਿਆਂ ਦੀ ਇੱਕ ਗੱਲ ਆ, ਤੇ ਮੈਂ ਜਦੋਂ ਦਾ ਵੀ ਘੋੜੇ ਵਾਲਿਆਂ ਦੇ ਨਾਲ ਜੁੜਿਆ, ਆਪਾਂ ਘੋੜੇ ਰੱਖਦੇ ਆ, ਓਨਾ ਚਾਅ ਕਹਿੰਦੇ ਸਾਨੂੰ ਸਾਡੇ ਰਿਸ਼ਤੇਦਾਰਾਂ ਦਾ ਨਹੀਂ ਹੁੰਦਾ, ਘਰ ਆਇਆਂ ਦਾ, ਜਿੰਨਾ ਚਾਅ ਸਾਡੇ ਭਰਾਵਾਂ ਦਾ ਆਉਂਦਾ।
ਜੀ ਜੀ, ਬਿਲਕੁਲ ਜੀ,
ਤੇ ਬਾਬਾ ਜੀ, ਤੁਸੀਂ ਬਹੁਤ ਚਾਅ ਕੀਤਾ ਸਾਰਿਆਂ ਦਾ, ਬਹੁਤ ਮਜ਼ਾ ਆਇਆ ਤੁਹਾਡੇ ਕੋਲ ਆ ਕੇ, ਆਪਾਂ ਵਧੀਆ ਗੱਲਾਂ ਬਾਤਾਂ ਕੀਤੀਆਂ, ਘੋੜੇ ਵੇਖੇ।
ਬਿਲਕੁਲ ਜੀ, ਜੀ
ਹੁਣ ਆਪਾਂ ਵੀਡੀਓ ਕਰਨ ਲੱਗੇ ਆ, ਤੇ ਆਓ ਸ਼ੁਰੂਆਤ ਕਰਦੇ ਆ ਜੀ। ਤੇ ਸਭ ਤੋਂ ਪਹਿਲਾਂ ਆਪਾਂ ਆਪਣੇ ਘੋੜੇ ਤੋਂ ਹੀ ਸ਼ੁਰੂ ਕਰਦੇ ਆ ਜੀ, ਜਹਾਂਗੀਰ ਤੋਂ।
ਜੀ ਜੀ ਜੀ।
ਤੇ ਉਸ ਤੋਂ ਪਹਿਲਾਂ ਜਲਦੀ ਜਲਦੀ ਇੱਕ ਵਾਰੀ ਫਾਰਮ ਦਾ ਨਾਂ ਤੇ ਐਡਰੈਸ ਦੱਸ ਦਿਓ ਭਰਾਵਾਂ ਨੂੰ
ਇਹ ਫਾਰਮ ਮੇਰਾ ਹੈਗਾ ਜੀ ਨੇੜੇ ਸ਼ਹੀਦਾਂ ਸਾਹਿਬ ਗੁਰਦੁਆਰਾ, ਅੰਮ੍ਰਿਤਸਰ ਰੋਡ, ਤਰਨਤਾਰਨ, ਅੰਮ੍ਰਿਤਸਰ ਦੇ ਵਿੱਚ।
ਜੀ।
ਫਾਰਮ ਮੇਰੇ ਦਾ ਨਾਂ ਹੈਗਾ ਜੀ S K stud farm.
ਠੀਕ ਹੈ ਜੀ।
ਜੀ।
ਐਸ ਕੇ ਸਟੱਡ ਫਾਰਮ ਤੇ ਇਹ ਮੇਨ ਅੰਮ੍ਰਿਤਸਰ ਸ਼ਹਿਰ ਹੀ ਪੈ ਜਾਂਦਾ,
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜੀ, ਜਿਹੜਾ ਮੇਨ ਗੁਰਦੁਆਰਾ ਸ਼ਹੀਦਾਂ ਤਰਨਤਾਰਨ ਰੋਡ ਤੇ।
ਤੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਤਰਨਤਾਰਨ ਰੋਡ ਤੇ। ਚਲੋ ਜੀ, ਬਹੁਤ ਵਧੀਆ। ਤੇ ਬਾਬਾ ਜੀ, ਜਹਾਂਗੀਰ ਘੋੜੇ ਤੋਂ ਇਲਾਵਾ ਹੋਰ ਕਿੰਨੇ ਘੋੜੇ ਘੋੜੀਆਂ ਨੇ?
ਇਸ ਵੇਲੇ ਤਿੰਨ ਤੇ ਮੇਨ stallion ਹੈ ਜੀ ਮੇਰੇ ਕੋਲ। ਇੱਕ ਤੇ ਮੇਰੇ ਕੋਲ ਰੁਸਤਮ ਘੋੜਾ ਜੀ, ਇੱਕ ਮੇਰੇ ਕੋਲ ਹੈਗਾ ਜੀ ਬਾਦਲ ਘੋੜਾ।
ਹਾਂਜੀ। ਇੱਕ ਤੁਸੀਂ ਬਾਬਾ ਜੀ ਪਿੱਛੇ ਆਪਣੇ ਫੋਟੋ ਲੱਗੀ ਬੋਰਡ ਤੇ, ਇਹ ਰੁਸਤਮ ਦੀ ਹੈ।
ਇਹ ਰੁਸਤਮ ਘੋੜਾ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਨੁਕਰਾ ਘੋੜਾ ਰੁਸਤਮ, ਤੇ ਹੋਰ ਇੱਕ ਬਾਦਲ ਘੋੜਾ ਨੁਕਰਾ, ਉਹ ਕਿੱਥੋਂ ਲਿਆ ਸੀ?
ਇੱਕ ਬਾਦਲ ਘੋੜਾ ਜੀ ਮੇਰੇ ਕੋਲ, ਉਹ ਵੀ ਨੁਕਰਾ ਜੀ। ਇਹ ਬਾਦਲ ਘੋੜਾ ਜੀ, ਇਹ ਮੈਂ ਲਿਆ ਸੀ ਜੀ ਇਹ ਬਾਬਿਆਂ ਤੋਂ, ਸੈਦਪੁਰ ਵਾਲਿਆਂ ਤੋਂ, ਤੇ ਬਾਬਿਆਂ ਸੈਦਪੁਰ ਵਾਲਿਆਂ ਨੇ ਇੱਕ ਵੀਰ ਤੋਂ ਲਿਆ ਸੀ, ਸਿੰਦਰ ਵਿਰਕ ਤੋਂ ਜੀ।
ਅੱਛਾ ਜੀ, ਅੱਛਾ, ਸ਼ਿੰਦਰ ਵਿਰਕ ਹੋਣਾ ਵੀਰ ਕੋਲੋਂ ਹੀ ਆਇਆ।
ਹਾਂ,
ਇਹ ਕਿਹੜਾ ਘੋੜਾ ਵੱਜਦਾ?
ਸੰਘੇੜੀ ਵਾਲਾ
ਸੰਘਰੇੜੀ ਵਾਲਾ ਬਾਦਲ। ਇਹ ਸ਼ਿੰਦਰ ਵੀਰ ਹੋਣਾ ਕੋਲ ਸੀ ਘੋੜਾ ਨਾ।
ਜੀ। ਜੀ,
ਠੀਕ ਹੈ ਜੀ, ਠੀਕ ਹੈ। ਇਹ ਦੋ ਨੁਕਰੇ ਆ, ਇੱਕ ਮਾਰਵਾੜੀ ਆ।
ਇੱਕ ਮਾਲਵਾੜੀ ਹੈ ਜੀ।
ਤੇ ਜਿਹੜਾ ਜਹਾਂਗੀਰ ਘੋੜਾ ਜੀ, ਇਹਦੀ ਹੁਣ ਉਮਰ ਕਿੰਨੀ ਹੋ ਗਈ ਲਗਭਗ?
ਜੀ, ਇਹਦੀ ਹੁਣ ਇਸ ਵੇਲੇ ਪ੍ਰੋਪਰ ਉਮਰ ਸੱਤਵਾਂ ਸਾਲ ਜਾ ਰਿਹਾ ਜੀ, ਜਾ ਰਿਹਾ ਜੀ।
ਇਹਦਾ ਸੱਤਵਾਂ ਸਾਲ ਜਾ ਰਿਹਾ ਤੇ ਪੂਰਾ ਫਿੱਟ ਹੈ ਜੀ ਹਜੇ ਵੀ। ਅੱਜ ਜਿਵੇਂ ਘੋੜੇ ਦਾ ਫੋਟੋ ਸ਼ੂਟ ਕੀਤਾ ਆ, ਨਾਲ ਨਾਲ ਭਰਾਵਾਂ ਨੂੰ ਸ਼ਾਟ ਦਿਖਾਉਣੇ ਆਪਾਂ, ਤੇ ਐਂ ਲੱਗਦਾ ਜਿਵੇਂ ਹਜੇ ਤਿੰਨ ਕੁ ਸਾਲ ਦਾ ਵਛੇਰਾ ਹੁੰਦਾ।
ਜੀ ਜੀ ਜੀ, ਧੰਨਵਾਦ
ਇੰਨੀ ਸੋਹਣੀ ਬਣਤਰ, ਇੰਨਾ ਸੋਹਣਾ ਤੁਸੀਂ ਸਾਂਭਿਆ, ਇੰਨੀ ਐਨਰਜੀ।
ਜੀ।
ਹਜੇ ਤਾਂ ਕਹਿੰਦੇ ਸੱਤ ਸਾਲ ਦਾ ਵੀ ਘੋੜਾ ਜਿਹੜਾ ਬੱਚਿਆਂ 'ਚ ਹੀ ਹੁੰਦਾ, ਪਰ ਇੱਕ ਤਿੰਨ ਸਾਲ ਦਾ ਜਿਵੇਂ ਛੋਟਾ ਬੱਚਾ ਹੁੰਦਾ ਵਛੇਰਾ ਨਵੀਂ ਦੀ ਉਮਰ ਦਾ, ਬਸ ਉਵੇਂ ਦਾ ਇਹਦਾ ਹਿਸਾਬ ਕਿਤਾਬ ਆ।
ਜੀ ਜੀ ਜੀ
ਤੇ ਪ੍ਰਮਾਤਮਾ ਇਹਦੀ ਉਮਰ ਹੋਰ ਲੰਮੀ ਕਰੇ ਤੇ ਸੋਹਣਾ ਅੱਗੇ ਚੱਲੇ।
ਜੀ, ਧੰਨਵਾਦ।
ਤੇ ਇਹਦੇ ਬਾਰੇ ਆਪਾਂ ਅੱਗੇ ਬਾਬਾ ਜੀ ਬੈਠੇ ਇੱਥੇ ਇਸ ਗੱਲ ਕਰ ਹੀ ਰਹੇ ਸਾਂ, ਕਿੰਨੇ ਕੁ ਬੱਚੇ ਹੁਣ ਤੱਕ ਇਹਦੇ ਆ ਚੁੱਕੇ ਆ?
ਇਹਦੇ ਬੱਚੇ ਮਾਰਕੀਟ 'ਚ stallion ਬਣ ਕੇ ਖੜ ਗਏ ਆ ਜੀ। ਥੋੜਾ ਚਿਰ ਪਹਿਲਾਂ ਇੱਕ ਘੋੜਾ ਪੱਤੋ ਹੀਰਾ ਸਿੰਘ, ਆਪਣਾ ਬੜਾ ਵੀਰ ਹੈ ਵਿੱਕੀ ਪੱਤੋ, ਉਹਦੇ ਕੋਲ ਘੋੜਾ ਸੀ ਦੇਵਾ, ਉਹ ਚਲੋ ਅੱਲਾ ਨੂੰ ਪਿਆਰਾ ਹੋ ਗਿਆ।
ਜੀ,
ਬਹੁਤ ਚੰਗਾ ਘੋੜਾ ਸੀ, ਬਹੁਤ ਚੰਗੇ ਉਹਨੇ ਦੋ ਚਾਰ ਰਿਜ਼ਲਟ ਉਹਦੇ ਆਏ, ਚੰਗੀ ਬਰੀਡਿੰਗ ਕੀਤੀ। ਥੋੜਾ ਚਿਰ ਪਹਿਲਾਂ ਉਹਨੇ ਲਾਂਚ ਕੀਤਾ ਸੀ ਵੀਰ ਨੇ।
ਜੀ।
ਔਰ ਇੱਕ ਆਪਣੇ ਵੀਰ ਕੋ, ਛੋਟੇ ਵੀਰ ਕੋ ਨਵਰ ਹੁੰਦਲ ਤੋਂ ਵਛੇਰਾ ਇਹਦਾ ਫਰਿਆਦ ਤਿਆਰ ਹੋਇਆ ਆ। ਔਰ ਇੱਕ ਸਰਸੇ ਘੋੜਾ ਇਹਦਾ ਬੜਾ ਵਧੀਆ ਬਣ ਕੇ ਖੜ ਗਿਆ, ਮੈਨੂੰ ਉਹਨਾਂ ਫੋਟੋਆਂ ਭੇਜੀਆਂ। ਔਰ ਮਾਰਕੀਟ ਦੇ ਵਿੱਚ ਚੰਗੀਆਂ ਵਛੇਰੀਆਂ ਜਹਾਂਗੀਰ ਦੀਆਂ ਬਹੁਤ ਵੱਡੇ ਕੱਦ ਦੀਆਂ ਬਣ ਕੇ ਖਲੋਤੀਆਂ ਜੀ। ਤੇ ਬੱਚੇ ਮਾਰਕੀਟ 'ਚ ਤਕਰੀਬਨ ਆ ਗਏ ਆ, ਘੱਟ ਸੋ ਘੱਟ ਵੀ ਨਾਰਮਲ ਵੀ ਬੱਚੇ ਲਾਈਏ ਤੇ ਦੋ ਢਾਈ ਸੌ ਬੱਚਾ ਜਹਾਂਗੀਰ ਦਾ ਖੜਾ ਮਾਰਕੀਟ 'ਚ ਜੀ।
ਠੀਕ ਹੈ ਜੀ।
ਜੀ।
ਤੇ ਬਾਬਾ ਜੀ ਇੱਕ ਜਾਣਕਾਰੀ ਇਹ ਦਿਓ ਵੀ ਜਹਾਂਗੀਰ ਘੋੜਾ ਆਪਣੇ ਕੋ ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ?
ਇਹ ਗੁਰਦੇਵ ਜੀ ਆਪਣੇ ਕੋਲ ਇਹਨੂੰ ਦੋ ਸਾਲ ਹੋ ਗਏ ਆ ਜੀ।
ਅੱਛਾ, ਦੋ ਸਾਲ ਹੋ ਗਏ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਕੁਝ ਜਿਹੜੇ ਨਵੇਂ ਭਰਾ ਆਪਣੇ ਨਾਲ ਹੋ ਸਕਦਾ ਵੀ ਇਸ ਸਾਲ ਘੋੜਿਆਂ 'ਚ ਆਏ ਹੋਣ, ਉਹਨਾਂ ਨੂੰ ਜਹਾਂਗੀਰ ਬਾਰੇ ਪੁਰਾਣੀ ਜਾਣਕਾਰੀ ਨਾ ਹੋਵੇ, ਤੇ ਥੋੜਾ ਜਿਹਾ ਇਹ ਦੱਸ ਦਿਓ ਵੀ ਇਹ ਵਛੇਰਾ ਕਿੱਥੇ ਜੰਮਿਆ ਤੇ ਕਿੱਥੇ ਤਿਆਰ ਹੋਇਆ ਤੇ ਕਿੱਦਾਂ, ਉਹਦੇ ਬਾਰੇ ਜਾਣਕਾਰੀ ਦਿਓ।
ਜੀ ਜੀ, ਜੀ, ਇਹ ਘੋੜਾ ਜੀ ਗੈਰੀ ਭਾਜੀ ਦੇ ਘਰੇ, ਗੈਰੀ ਗਿੱਲ ਸਾਹਿਬ ਦੇ ਘਰੇ ਬਰੀਡ ਹੋਇਆ ਜੀ।
ਠੀਕ ਹੈ ਜੀ।
ਗੈਰੀ ਗਿੱਲ ਭਾਜੀ ਦੇ ਘਰੋਂ ਆਪਣੇ ਦੀਪਕ ਸ਼ਰਮਾ ਜੀ ਫਰੀਦਕੋਟ ਵਾਲੇ ਲੈ ਗਏ, ਉੱਥੋਂ ਫਿਰ ਅਸੀਂ ਇਹਨੂੰ ਖਰੀਦਿਆ ਸੀ ਜੀ।
ਹਾਂਜੀ, ਠੀਕ ਹੈ ਜੀ।
ਜੀ।
ਤੇ ਇਹਦੇ ਬਾਰੇ ਬਾਬਾ ਜੀ ਜਿਹੜੀ ਮੇਨ ਗੱਲ ਸਾਰੇ ਭਰਾ ਸੁਣਨਾ ਚਾਹੁੰਦੇ ਹੁੰਦੇ ਆ ਵੀ ਇਹ ਘੋੜੇ ਦਾ ਬਰੀਡਿੰਗ ਵਾਸਤੇ ਤੁਸੀਂ ਚਾਲੂ ਰੱਖਿਆ, ਇਹਦਾ ਦੋ ਸਾਲ ਤੋਂ ਤੁਸੀਂ ਬਰੀਡਿੰਗ ਕਰ ਰਹੇ ਹੋ, ਇਹਦੀ ਮੀਟਿੰਗ ਫੀਸ ਕਿੰਨੀ ਹੈ?
ਜੀ, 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 ਇਹਦੀ ਮੀਟਿੰਗ ਫੀਸ ਐਤਕਾਂ ਗੁਰਦੇਵ ਜੀ ਥੋੜੀ ਜੀ ਨਾ ਵਧਾਈ ਆ। ਮੀਟਿੰਗ ਫੀਸ ਹੁਣ ਐਤਕਾਂ ਤੁਹਾਡੀ ਵੀਡੀਓ ਤੇਰੀ ਮੀਟਿੰਗ ਫੀਸ ਜਿਹੜੀ ਪਚੱਤਰ ਹਜ਼ਾਰ ਕੀਤੀ ਹੈ ਜੀ।
ਠੀਕ ਹੈ ਜੀ। ਇਸ ਤੋਂ ਪਹਿਲਾਂ ਮੈਂ ਕਿੰਨੀ ਲੈਂਦੇ ਸੀ ਪਿਛਲੇ ਸੀਜ਼ਨ 'ਚ?
ਜੀ, ਇਹਦੀ ਇਕਵੰਜਾ ਹਜ਼ਾਰ ਰੁਪਈਆ ਸੀ।
ਇਕਵੰਜਾ ਹਜ਼ਾਰ ਰੁਪਈਆ ਸੀ। ਤੇ ਹੁਣ ਆਪਾਂ ਕਹਿ ਲਓ ਵੀ ਮੰਗ ਵਧੀ ਆ, ਘੋੜੀਆਂ ਜ਼ਿਆਦਾ ਪੈ ਰਹੀਆਂ ਨੇ ਤੇ ਜਿੱਦਾਂ ਦੇ ਰਿਜ਼ਲਟ ਬਹੁਤ ਚੰਗੇ ਆ ਗਏ, ਉਸ ਹਿਸਾਬ ਨਾਲ ਫਿਰ ਘੋੜੀਆਂ ਵਾਲੇ ਆਉਂਦੇ ਵੱਧ ਤੋਂ ਵੱਧ ਅਸੀਂ ਘੋੜੀਆਂ ਮਿਲਾਈਏ, ਤੇ ਹੁਣ ਤੁਸੀਂ ਪਚੱਤਰ ਹਜ਼ਾਰ ਰੁਪਈਆ ਕਰਤੀ ਹੈ।
ਹਾਂ ਹਾਂਜੀ ਹਾਂਜੀ ਜੀ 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 ਜੀ।
ਤੇ ਚਲੋ ਬਹੁਤ ਵਧੀਆ ਗੱਲ ਹੈ ਜੀ। ਤੇ ਆਪਣੇ ਫਾਰਮ ਤੇ ਜਿੱਦਾਂ ਕਿਸੇ ਨੇ ਦੂਰੋਂ ਭਰਾ ਨੇ ਆਉਣਾ ਹੋਵੇ ਘੋੜੀਆਂ ਲੈ ਕੇ, ਉਹਨਾਂ ਦੀਆਂ ਘੋੜੀਆਂ ਰੱਖਣ ਨੂੰ ਵੀ ਤੁਸੀਂ ਜਗ੍ਹਾ ਵਧੀਆ ਬਣਾਈ ਹੋਊਗੀ।
ਜੀ, ਬਿਲਕੁਲ ਜੀ, ਬਿਲਕੁਲ। ਜੇ ਕੋਈ ਵੀਰ ਭਰਾ ਦੀ ਘੋੜੀ, ਬਿਲਕੁਲ ਜੀ, ਬਿਲਕੁਲ ਜੀ।
ਕੋਈ ਘੋੜੀਆਂ ਦੋ ਚਾਰ ਪੰਜ ਦਿਨ ਰਹਿਣੀਆਂ ਹੋਣ ਤਾਂ ਸਟੇਬਲ ਬਣੇ ਨੇ। ਤੇ ਡਾਕਟਰ ਦੀ ਫੈਸਿਲਿਟੀ, ਡਾਕਟਰ ਦੀ ਵੀ ਫੈਸਿਲਿਟੀ ਹੈਗੀ ਆ।
ਹਾਂਜੀ ਹਾਂਜੀ, ਡਾਕਟਰ ਜੀ ਆਉਂਦੇ ਆਉਂਦੇ ਆ ਡਾਕਟਰ ਸਾਹਿਬ।
ਚਲੋ ਜੀ, ਬਹੁਤ ਵਧੀਆ। ਤੇ ਇਸ ਤੋਂ ਇਲਾਵਾ ਮੈਨੂੰ ਹੋਰ ਕਿੰਨੀਆਂ ਘੋੜੀਆਂ ਤੁਹਾਡੇ ਫਾਰਮ ਤੇ ਨੇ?
ਸਾਡੇ ਸਾਰੇ ਫਾਰਮ ਦੇ ਉੱਤੇ ਸਟੈਲੀਅਨਾਂ ਤੋਂ ਇਲਾਵਾ ਕੋਈ ਦਸ ਤੋਂ ਪੰਦਰਾਂ ਐਨੀਮਲ ਹੋਣਗੇ ਘੋੜੀਆਂ ਵੱਡੀਆਂ ਜੀ।
ਠੀਕ ਹੈ ਜੀ, ਵੱਡੀਆਂ ਘੋੜੀਆਂ ਦਸ ਤੋਂ ਪੰਦਰਾਂ ਨੇ।
ਹਾਂਜੀ ਹਾਂਜੀ
ਤੇ ਬਾਬਾ ਜੀ, ਜਿਵੇਂ ਆਪਾਂ ਹੁਣ ਦੂਜੇ ਨੁਕਰੇ ਘੋੜੇ ਵੀ ਰੱਖੇ ਆ, ਉਹ ਵੀ ਨਾਲ ਹੀ ਬਰੀਡਿੰਗ ਲਈ ਚਾਲੂ ਨੇ, ਉਹਨਾਂ ਬਾਰੇ ਕੋਈ ਗੱਲ ਦੱਸਣੀ ਚਾਹੁੰਦੇ ਹੋ ਤੇ?
ਜੀ, ਬਿਲਕੁਲ ਆਪਣੇ ਆ ਜੀ। ਹਾਂਜੀ, ਜਿਹੜਾ ਬਾਦਲ ਘੋੜਾ ਆ ਜੀ,
ਹਾਂਜੀ,
ਉਹ ਤੇ ਵਿਚਾਰ ਬਣਿਆ ਤੇ ਸੇਲ ਕਰ ਦੇਵਾਂਗੇ ਜੀ।
ਠੀਕ ਹੈ ਜੀ। ਤੇ ਰੁਸਤਮ ਘੋੜਾ, ਉਹਦੀ ਮੀਟਿੰਗ ਫੀਸ ਕਿੰਨੀ ਹੈ?
ਤੇ ਰੁਸਤਮ ਘੋੜਾ ਨਹੀਂ ਸੇਲ ਕਰਾਂਗੇ, ਉਹਦੀ ਪੰਦਰਾਂ ਹਜ਼ਾਰ ਰੁਪਈਆ ਜੀ।
ਉਹਦੀ ਪੰਦਰਾਂ ਹਜ਼ਾਰ ਰੁਪਇਆ ਰੱਖੀ।
ਜੀ
ਹਾਂਜੀ ਬਾਬਾ ਜੀ, ਜਿਵੇਂ ਆਪਾਂ ਇਹਦੀ ਗੱਲ ਕੀਤੀ ਆ ਜਹਾਂਗੀਰ ਦੇ ਬੱਚਿਆਂ ਬਾਰੇ, ਤੇ ਇੱਕ ਹੋਰ ਜਾਣਕਾਰੀ ਦਿਓ ਵੀ ਜਿਵੇਂ ਇਹਦੇ ਕੁਝ ਬੱਚੇ ਦਾ ਦੇਖੋ, ਮਤਲਬ ਕਈ ਸਾਲਾਂ ਤੋਂ ਇਹ ਘੋੜਾ ਬਰੀਡਿੰਗ 'ਚ ਹੈਗਾ, ਇਹਦੇ ਬੱਚੇ ਤਾਂ ਹੁਣ ਸ਼ੋਆਂ ਵਾਸਤੇ ਵੀ ਤਿਆਰ ਹੋ ਗਏ ਹੋਣਗੇ
ਜੀ ਜੀ, ਬਸ ਥੋੜੇ ਸਮੇਂ ਦੇ ਵਿੱਚ ਵਿੱਚ ਜਿਹੜੇ ਹੁਣ ਸ਼ੋਅ ਹੋਣਗੇ ਉਹਨਾਂ 'ਚ ਜ਼ਰੂਰ ਜਹਾਂਗੀਰ ਦੇ ਬੱਚੇ ਉਤਰਨਗੇ ਸ਼ੋਅ ਦੇ ਵਿੱਚ।
ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਬਾ ਜੀ, ਜਿੱਦਾਂ ਹਰ ਬੰਦਾ ਜਿਹੜਾ ਵੀ ਵੀਡੀਓ ਵੇਖਦਾ ਘੋੜਿਆਂ ਦੀ, ਉਹਦੇ ਮਨ 'ਚ ਇੱਕ ਸਵਾਲ ਹੁੰਦਾ, ਤੇ ਹਰ ਵੀਡੀਓ ਦੇ ਵਿੱਚੋਂ ਐਂਡ ਤੱਕ ਨਾ ਉਹ ਚੀਜ਼ ਸੁਣਨ ਵਾਸਤੇ ਬੈਠਾ ਹੁੰਦਾ ਵੀ ਫੀਸ ਕਿੰਨੀ ਰੱਖੀ ਹੈ ਘੋੜੇ ਦੀ, ਉਹਦੇ ਬਾਰੇ ਚਾਨਣਾ ਪਾਓ।
ਫੀਸ ਗੁਰਦੇਵ ਜੀ, ਇਹ ਤੁਹਾਡੀ ਵੀਡੀਓ ਰਹੀ ਹੁਣ ਨਾ ਇਹਦੀ ਥੋੜੀ ਜਿਹੀ ਵਧਾ ਕੇ ਤੇ ਪਚੱਤਰ ਹਜ਼ਾਰ ਫੀਸ ਕੀਤੀ ਹੈ ਜੀ।
ਅੱਛਾ ਜੀ, ਹੁਣ ਪਚੱਤਰ ਹਜ਼ਾਰ ਰੁਪਈਆ ਇਸ ਸੀਜ਼ਨ 'ਚੋਂ ਕਰਤੀ ਹੈ, ਪਹਿਲਾਂ ਫੀਸ ਕਿੰਨੀ ਰੱਖੀ ਸੀ?
ਜੀ, ਪਹਿਲਾਂ ਇਹਦੀ ਇਕਵੰਜਾ ਹਜ਼ਾਰ ਫੀਸ ਸੀ ਜੀ।
ਪਹਿਲਾਂ ਇਕਵੰਜਾ ਹਜ਼ਾਰ ਸੀ।
ਉਹਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਹੀ ਘੋੜੇ ਦੀ ਡਿਮਾਂਡ ਵੱਧਦੀ ਆ, ਜਿਸ ਤਰ੍ਹਾਂ ਜਿਸ ਤਰ੍ਹਾਂ ਘੋੜੀਆਂ ਆ ਰਹੀਆਂ, ਉਸ ਤਰ੍ਹਾਂ ਉਸ ਤਰ੍ਹਾਂ ਹੀ ਘੋੜੇ ਦੀ ਫੀਸ ਓਪਨ ਕੀਤੀ ਹੈ ਜੀ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਕਿ ਆਪਣੇ ਵਿੱਚ ਇਹ ਨਹੀਂ ਆ ਵੀ ਪਝੱਤਰ ਹਜ਼ਾਰ ਦੇ ਵਿੱਚ ਆਪਣਾ ਇੱਕੋ ਜੰਪ ਆ ਜੀ।
ਅੱਛਾ
ਆਪਾਂ ਪਝੱਤਰ ਹਜ਼ਾਰ ਰੁਪਈਏ ਦੇ ਵਿੱਚ ਕੋਈ ਸੱਜਣ ਆਉਂਦਾ ਆ, ਜਿਸ ਤਰ੍ਹਾਂ ਘੋੜੀ ਪ੍ਰੋਬਲਮ ਆ, ਜਿਸ ਤਰ੍ਹਾਂ ਆਪਣੇ ਫਾਰਮ ਤੇ ਛੱਡ ਕੇ ਡਾਕਟਰ ਦੀ ਸਹੂਲਤ ਵੀ ਲੈਣੀ ਚਾਹੁੰਦਾ, ਸਾਡੇ ਕੋਲ ਡਾਕਟਰ ਸਾਹਿਬ ਆਉਂਦੇ ਆ ਜੋਧਪੁਰ ਤੋਂ। ਡਾਕਟਰ ਸਾਹਿਬ ਹਰ ਹਫ਼ਤੇ ਬਾਅਦ ਫਾਰਮ ਵਿਜ਼ਿਟ ਕਰ ਲੈਂਦੇ ਆ, ਤੇ ਜੇ ਕੋਈ ਐਮਰਜੈਂਸੀ ਹੋਵੇ ਤਾਂ ਡਾਕਟਰ ਸਾਹਿਬ ਆ ਜਾਂਦੇ ਆ ਜੀ ਸਾਡੇ ਫੋਨ ਦੇ ਉੱਤੇ ਵੀ।
ਅੱਛਾ, ਡਾਕਟਰ ਸਾਹਿਬ ਦੀ ਫੈਸਿਲਿਟੀ ਹੈਗੀ ਆ, ਕੋਈ ਘੋੜੀ ਰਿਪੀਟ ਵੀ ਕਰਦੀ ਆ, ਉਹਨੂੰ ਚੈੱਕ ਕਰਕੇ ਤਸੱਲੀ ਨਾਲ ਜਿਹੜਾ ਮਿਲਾਇਆ ਜਾਂਦਾ।
ਹੈਗੀ ਆ ਜੀ, ਹੈਗੀ ਆ, ਵੇਰੀ ਵੀ ਆ। ਬਿਲਕੁਲੋਂ ਜੀ, ਬਿਲਕੁਲੋਂ ਜੀ। ਉਹਦੇ ਵਿੱਚ ਗੁਰਦੇਵ ਜੀ ਪਝੱਤਰ ਹਜ਼ਾਰ ਦੇ ਵਿੱਚ ਭਾਵੇਂ ਸਾਨੂੰ ਇੱਕ ਵਾਰੀ ਘੋੜਾ ਦੇਣਾ ਪਵੇ, ਭਾਵੇਂ ਸਾਨੂੰ ਦੋ ਵਾਰੀ ਦੇਣਾ ਪਵੇ, ਅਸੀਂ ਘੋੜਾ ਛੱਡਾਂਗੇ ਜ਼ਰੂਰ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਅਸੀਂ ਉਹਦੇ
ਤੇ ਆਮ ਤੌਰ ਤੇ ਸਾਰੇ ਘੋੜਿਆਂ ਵਾਲੇ ਇੱਕ ਪੀਸ ਦੋ ਵਾਰੀ ਘੋੜਾ ਛੱਡਦੇ ਆ, ਤੇ ਤੁਸੀਂ ਵਾਧਾ ਕੀ ਕਹਿੰਦੇ ਜੇ?
ਨਹੀਂ, ਕੋਈ ਗੱਲ ਨਹੀਂ।
ਮੰਨ ਲਓ ਦੂਜੀ ਵਾਰੀ ਵੀ ਘੋੜੀ ਨਹੀਂ ਰਹੀ ਦੂਜੀ ਹੀਟ 'ਚ ਤੇ ਫਿਰ?
ਵਾਧਾ ਗੁਰਦੇਵ ਤੀਜੀ ਵਾਰੀ ਵੀ ਘੋੜਾ ਛੱਡ ਦਾਂਗੇ।
ਠੀਕ ਹੈ ਜੀ।
ਉਸ ਦਾ ਮਤਲਬ ਇਹ ਆ ਗੁਰਦੇਵ ਵੀਰੇ, ਮੈਂ ਇੱਥੇ ਥੋੜ੍ਹੀ ਤੁਹਾਨੂੰ ਗੱਲ ਦੱਸੀ ਵੀ ਇੱਕ ਹੀਟ ਦੇ ਵਿੱਚ
ਠੀਕ ਹੈ ਜੀ।
ਹਾਂਜੀ।
ਕਈ ਵਾਰੀ ਘੋੜੀ ਆਂਡਾ ਫ੍ਰੈਕਚਰ ਨਹੀਂ ਕਰਦੀਗੀ, ਆਪਾਂ ਨੂੰ ਇੱਕ ਜੰਪ ਤੋਂ ਦੂਜਾ ਜੰਪ ਦੇਣਾ ਪੈਂਦਾ, ਉਹ ਜ਼ਰੂਰ ਦਿਆਂਗੇ, ਕਿਸੇ ਵੀਰ ਨੂੰ ਨਾਰਾਜ਼ਗੀ ਨਹੀਂ ਗੀ, ਠੀਕ ਹੈ ਨਾ।
ਹਾਂਜੀ। ਹੂੰ
ਵੀ ਜਿਵੇਂ ਮੰਨ ਕੇ ਚਲੋ ਆਪਾਂ ਇੱਕ ਜੰਪ ਦੇਦਾ ਜੀ, ਅਸੀਂ ਇਸ ਹੀਟ ਦੇ ਦੂਸਰਾ ਘੋੜਾ ਨਹੀਂ ਛੱਡਾਂਗੇ। ਜੇ ਆਪਾਂ ਨੂੰ ਲੋੜ ਪੈਂਦੀ ਆ, ਕੋਈ ਇਹ ਨਹੀਂ ਕਿ ਵੀ ਦੂਰ ਤੋਂ ਭਰਾ ਆਇਆ ਵਾ ਤਾਂ ਆਪਾਂ ਉਹਦੀ ਘੋੜੀ ਖਾਲੀ ਰਵੇ, ਕਿਉਂਕਿ ਉਹਦੇ ਫੀਸਾਂ ਜਦੋਂ ਆਉਣ ਜਾਣ ਦੇ ਕਿਰਾਏ ਬਹੁਤ ਜ਼ਿਆਦਾ ਵਾ, ਤੇ ਅਸੀਂ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਮੰਨ ਲਓ ਦੁੱਖ ਲੱਗੇ, ਦੁਬਾਰਾ ਦੂਸਰਾ ਜੰਪ ਵੀ ਦੇਣਾ ਪਿਆ ਮੌਕੇ ਤੇ ਦੇਵਾਂਗੇ।
ਹੂੰ ਠੀਕ ਹੈ ਜੀ। ਵੀ ਜਿੱਦਾਂ ਡਾਕਟਰ ਸਾਹਿਬ ਕਹਿਣਗੇ ਵੀ ਇਹਨੂੰ ਲੋੜ ਆ ਤੇ ਦੋ ਤਿੰਨ ਵਾਰੀ ਘੋੜਾ ਛੱਡਣ 'ਚ ਕੋਈ ਮੁਸ਼ਕਲ ਨਹੀਂ।
ਨਹੀਂ, ਕੋਈ ਮੁਸ਼ਕਲ ਨਹੀਂ।
ਨਹੀਂ, ਚਲੋ ਬਹੁਤ ਚੰਗੀ ਗੱਲ ਹੈ ਜੀ। ਤੇ ਹੋਰ ਬਾਬਾ ਜੀ, ਤੁਸੀਂ ਆਪਣੇ ਦੋਸਤਾਂ ਨੂੰ ਕੋਈ ਹੋਰ ਜਾਣਕਾਰੀ ਕੋਈ ਆਪਣੇ ਸੰਬੰਧੀ ਦੇਣੀ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ।
ਜਾਣਕਾਰੀ ਇਹੋ ਹੀ ਆ ਵੀ ਜਿਹੜੇ ਵੀ ਭੈਣ ਭਰਾ ਚਾਹੁੰਦੇ ਆ ਕਿ ਅਸੀਂ ਚੰਗੇ ਘੋੜਿਆਂ ਤੋਂ ਬਰੀਡਿੰਗ ਲੈਣੀ ਆ ਤੇ ਦੂਜਾ ਮਾਰਾ ਦੂਰ ਬੈਠੇ ਆ, ਜੇ ਨਹੀਂ ਵੀ ਘੋੜੇ ਤੋਂ ਘੋੜੀ ਲੈ ਕੇ ਆ ਸਕਦੇ ਤੇ ਜਹਾਂਗੀਰ ਦਾ ਸੀਵਨ ਵੀ ਜਿਹੜਾ ਅਵੇਲੇਬਲ ਹੈ ਜੀ।
Very good. ਅੱਛਾ, ਏ ਆਈ ਵਾਸਤੇ ਸੀਮਨ ਵੀ ਤੁਸੀਂ ਇਹਦਾ ਸਟੋਰ ਕਰਾਇਆ ਵਾ, ਤੇ ਜੇ ਕੋਈ ਘੋੜੀ ਇੱਥੇ ਨਹੀਂ ਆਉਂਦੀ ਤੇ ਤੁਸੀਂ ਸੀਮਨ ਉੱਥੇ ਭੇਜ ਕੇ ਘੋੜੀ ਕ੍ਰਾਸ ਕਰਾ ਦੋਗੇ।
ਠੀਕ ਹੈ, ਹਾਂ ਹੈਗਾ ਜੀ। ਸੀਮਨ ਵੀ ਅਸੀਂ, ਹਾਂ ਜੀ
ਤੇ ਬਾਬਾ ਜੀ, ਤੁਸੀਂ ਮੈਨੂੰ ਹੁਣੇ ਜਾਣਕਾਰੀ ਦੇ ਰਹੇ ਸੀ ਕਿ ਤੁਸੀਂ ਘੋੜੇ ਦਾ ਜਿਹੜਾ ਵਾ ਸੀਮਨ ਵੀ ਫਰੀਜ਼ ਕਰਾ ਲਿਆ, ਉਹਦੀ ਕਿਵੇਂ ਸਹੂਲਤ ਦਿੰਦੇ ਜੀ, ਉਹਦੇ ਬਾਰੇ ਦੱਸੋ।
ਜੀ। ਉਹਦੇ ਵਿੱਚ ਗੁਰਦੇਵ ਸਾਡਾ ਨਾ ਡੋਜ਼ ਪ੍ਰਤੀ ਆ ਤੇ ਜਿਹੜਾ ਸਾਡਾ ਡਾਕਟਰ ਆਉਂਦਾ ਜੀ ਉਹ ਏ ਆਈ ਵੀ ਕਰਦਾ।
ਅੱਛਾ,
ਜਿਹੜਾ ਵੀ ਭੈਣ ਭਰਾ ਡਾਕਟਰ ਆਪਣੇ ਤੋਂ ਏ ਆਈ ਕਰਾਉਂਦਾ ਜਾਂ ਸਾਡੇ ਡਾਕਟਰ ਦੇ ਰਾਹੀਂ ਕਰਾਉਣਾ ਚਾਹੁੰਦਾ ਤੇ ਅਸੀਂ ਡਾਕਟਰ ਦਾ ਨੰਬਰ, ਡਾਕਟਰ ਦਾ ਸਾਰਾ ਕੁਝ ਪ੍ਰੋਪਰ ਡਾਕਟਰ ਉਹਨਾਂ ਦੇ ਘਰੇ ਭੇਜ ਕੇ, ਜਦੋਂ ਡਾਕਟਰ ਉਹਨਾਂ ਨੂੰ ਦੱਸ ਦਿੰਦਾ ਕਿ ਭਾਜੀ ਅਸੀਂ ਏ ਆਈ ਕਰਾਉਣੀ ਆ, ਘੋੜੀ ਚੈੱਕ ਕਰਦਾ ਡਾਕਟਰ, ਜਦੋਂ ਮਰਜ਼ੀ ਸਾਡੇ ਕੋਲ ਡੋਜ਼ ਜਿਹੜੀ ਆ ਉਹ ਮੰਗਵਾ ਸਕਦੇ ਆ ਜੀ।
ਠੀਕ ਹੈ ਜੀ। ਮਤਲਬ ਤੁਸੀਂ ਡਾਕਟਰ ਬਾਰੇ ਦੱਸ ਦੋਗੇ ਤੇ ਉਹ ਫਿਰ ਆਪ ਸਾਹਮਣੇ ਵਾਲੇ ਜਿਨ੍ਹਾਂ ਨੇ ਉਹ ਡਾਕਟਰ ਨਾਲ ਸੰਪਰਕ ਕਰਕੇ ਉਹ ਘਰੇ ਹੀ ਏ ਆਈ ਕਰਾ ਸਕਦੇ ਆ।
ਠੀਕ ਹੈ, ਆਪਣੀ ਹਾਂ ਫੋਨ ਤੇ ਗੱਲ ਕਰਕੇ ਡਾਕਟਰ ਕੋਲ ਟਾਈਮ ਰੱਖ ਕੇ ਉਹਨਾਂ ਦਾ ਪ੍ਰੋਪਰ ਦੱਸ ਕੇ। ਜੀ ਜੀ ਜੀ
ਚਲੋ ਜੀ, ਬਹੁਤ ਵਧੀਆ ਲੱਗਾ ਜੀ ਬਾਬਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤੁਹਾਡਾ ਘੋੜਾ ਆਪਾਂ ਨਾਲ ਨਾਲ ਦੋਸਤਾਂ ਨੂੰ ਦਿਖਾਇਆ ਵੀ ਆ, ਘੋੜੇ ਦੇ ਬਹੁਤ ਸੋਹਣੇ ਸੋਹਣੇ ਸ਼ਾਟ ਆਏ ਆ, ਸਾਰੇ ਭਰਾਵਾਂ ਨੇ ਵੇਖੇ ਹੋਣਗੇ ਤੇ ਆਸ ਕਰਦੇ ਆ ਸਾਰਿਆਂ ਨੂੰ ਘੋੜਾ ਵੀ ਚੰਗਾ ਲੱਗਾ ਹੋਊਗਾ।
ਜੀ। ਇੱਕ ਨਾ ਗੁਰਦੇਵ ਮੈਂ ਨਿੱਕੀ ਜਿਹੀ ਗੱਲ ਕਰਨੀ ਸੀ।
ਹਾਂਜੀ,
ਬੜੇ ਨਾ ਪਿਆਰ ਨਾਲ ਸਾਡੇ ਬੜੇ ਸਤਿਕਾਰਯੋਗ ਸ਼ਿੰਦਰ ਵਿਰਕ ਜੀ ਤੇ ਇੱਕ ਰਾਜ ਚਗਾਵਾਂ ਜੀ ਨੇ ਨਾ ਰਾਤੀ ਮੈਨੂੰ ਦੋ ਘੋੜੀਆਂ ਦਿੱਤੀਆਂ।
ਵਾਹ ਜੀ ਵਾਹ,
ਇੱਕ ਘੋੜੀਆਂ ਆਪਾਂ ਬੜੇ ਇੱਕ ਘੋੜੀਆਂ ਪੈਸਿਆਂ ਨਾਲ ਲੈਂਦੀਆਂ, ਪਰ ਸਾਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਦੋ ਘੋੜੀਆਂ ਬੜੀਆਂ ਚੰਗੀਆਂ ਲਾਈਨਾਂ ਦੀਆਂ ਦੋ ਘੋੜੀਆਂ ਸਾਨੂੰ ਦਿੱਤੀਆਂ, ਜਿਹਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਨਰਵੈਲ ਵੀਰ ਜੀ ਨੇ ਨਾ ਦੋ ਸੈਕਿੰਡ 'ਚ ਸਾਡਾ ਸੌਦਾ ਕਰਾਤਾ ਤੇ ਅੱਜ ਘੋੜੀਆਂ ਸਾਡੇ ਘਰੇ ਉਤਰ ਗਈਆਂ ਜੀ।
ਵਾਹ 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 ਵਾਹ
ਇਸ ਕਰਕੇ ਨਰਵੈਲ ਵੀਰ ਜੀ ਦਾ thanks ਤੇ ਮੇਰੇ ਬੜੇ ਸਤਿਕਾਰਯੋਗ ਸ਼ਿੰਦਰ ਵੀਰ ਜੀ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਸੋਨੇ ਵਰਗੇ ਜਾਨਵਰ ਸਾਡੇ ਕਿੱਲਿਆਂ ਤੇ ਭੇਜੇ ਆ ਜੀ।
ਪਿਆਰ ਦੀ ਖੇਡ ਹੈ ਗੁਰਦੇਵ ਵੀਰੇ, ਪਿਆਰ ਹੁੰਦਾ ਵਾ, ਠੀਕ ਹੈ ਨਾ। ਕਿਸੇ ਸਮੇਂ ਮੰਨ ਕੇ ਚੱਲੋ ਕੋਈ ਸੱਜਣ ਆਪਣੇ ਨਾਲ ਖੜਦਾ, ਉਹ ਚੀਜ਼ ਦਾ ਮੁੱਲ ਪਾਉਣਾ ਚਾਹੀਦਾ ਵਾ।
ਜੀ। ਹਾਂਜੀ,
ਜਦੋਂ ਬਾਬੇ ਸਾਹਿਬ ਜੀ ਨੂੰ ਜਾ ਕੇ ਘੋੜੀਆਂ ਮੰਗੀਆਂ, ਆਪਾਂ ਇੱਕ ਵਾਰ ਵੀ ਮਨਾ ਨਹੀਂ ਕੀਤਾ ਗਾ, ਤੇ ਨਰਵੈਲ ਵੀਰ ਨੇ ਵਿੱਚ ਹੋ ਕੇ ਕਿਹਾ ਵੀ ਆਹ ਕੁਛ ਆਪਾਂ ਬੋਲੇ ਨਹੀਂ ਆ, ਵੀ ਠੀਕ ਹੈ, ਵੀ ਜੋ ਸਿਰ ਮੱਥੇ ਹੈ ਨਾ, ਮੇਰਾ ਕੋਈ ਪੈਸਿਆਂ ਨਾਲ ਨਹੀਂ ਹੁੰਦਾ ਗਾ, ਭਰਾ ਚਾਹੀਦੇ ਆਪਾਂ ਨੂੰ।
ਕਿਆ ਬਾਤ ਹੈ ਜੀ। ਬਿਲਕੁਲ ਜੀ, ਬਿਲਕੁਲ, ਹਮੇਸ਼ਾ।
ਤੇ ਅੱਜ ਆਪਾਂ ਬੈਠੇ ਆ ਇੱਕ ਛੋਟੇ ਜਿਹੇ ਮੰਨ ਕੇ ਚਲੋ ਸੱਦੇ ਦੇ ਸਾਰੇ ਭਰਾ ਇਕੱਠੇ ਹੋਏ ਮਾਝੇ ਦੀ ਧਰਤੀ ਦੇ, ਤੇ ਬੜਾ ਚਾਅ ਵਾ ਵੀ ਸਾਰੇ ਭਰਾ ਇਕੱਠੇ ਹੋਏ, ਇਹ ਥੋੜਾ ਵੀ ਆਪਾਂ ਇੱਕ ਦੂਜੇ ਨੂੰ ਮੂੰਹ ਵੱਟੀ ਜਾਈਏ, ਉਹ ਚੀਜ਼ ਮੈਟਰ ਨਹੀਂ ਹੁੰਦੀ।
ਇੱਕ ਨਾ ਬੜੇ ਮੇਰੇ ਪਿਆਰੇ ਸਤਿਕਾਰਯੋਗ ਭਰਾ ਆ ਬਾਜਵਾ ਸਾਹਿਬ, ਇਹਨਾਂ ਤੋਂ ਦੋ ਚਾਰ ਕਰਿਓ ਸਵਾਲ। ਬਾਜਵਾ ਸਾਹਿਬ ਜਿਹੜੇ ਪਹਿਲਾਂ ਬੜੇ ਹੈਦਰ ਘੋੜਾ, ਬਹੁਤ ਨਾਮੀ ਘੋੜਾ ਇਹਨਾਂ ਤੋਂ ਰਹਿ ਚੁੱਕਾ ਜੀ, ਉਹ ਇਸ ਵੇਲੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ।
ਹਾਂ, ਉਹ ਭਰਾ ਨੇ ਮਲਕੀਤ ਬਾਜਵਾ ਸਾਹਿਬ ਹਾਈਫਾਈ ਘੋੜੇ ਵਾਲੇ।
ਠੀਕ ਹੈ ਜੀ। ਇਹ ਨੇ ਵੀਰ ਮਲਕੀਤ ਬਾਜਵਾ ਜੀ, ਬਾਜਵਾ ਸਟੱਡ ਫਾਰਮ ਤੋਂ।
ਹਾਂਜੀ।
ਤੇ ਤੇ ਹੁਣ ਮੌਕੇ ਤੇ ਕਿੱਦਾਂ ਬਾਜਵਾ ਸਾਹਿਬ, ਤੁਸੀਂ ਅੱਜ ਇੱਥੇ ਬਾਬਾ ਸਾਹਿਬ ਹੁਣਾਂ ਕੋਲ ਆਏ ਹੋ ਤੇ ਬੜਾ ਵਧੀਆ ਲੱਗਾ ਵੀ ਸਾਰੇ ਭਰਾਵਾਂ ਨੇ ਟਾਈਮ ਕੱਢਿਆ, ਤੇ ਦੋ ਗੱਲਾਂ ਦੱਸ ਕੇ ਤੁਸੀਂ ਵੀ ਚਾਨਣਾ ਪਾਓ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਬਾਬਾ ਜੀ ਦਾ ਨੇਚਰ ਆ ਜੀ, ਬਹੁਤ ਵਧੀਆ ਸੁਭਾਅ ਆ। ਤੇ ਬਾਬਾ ਜੀ ਨੇ ਕੱਲ੍ਹ ਹੀ ਫੋਨ ਕੀਤਾ ਵੀ ਸਾਰੇ ਭਰਾਵਾਂ ਨੇ ਚਲੋ ਆਪਾਂ ਵੀਡੀਓ ਕਰਨੀ ਘੋੜੇ ਦੀ, ਤੇ ਸਾਰੇ ਵੀਰ ਪਹੁੰਚੋ ਜੀ।
ਹਾਂਜੀ,
ਤੇ ਅੱਧੀ ਜ਼ਬਾਨ ਆ ਚਲੋ ਬਾਬਾ ਜੀ ਦੇ ਬੋਲ ਤੇ ਸਾਰੇ ਭਰਾ ਪਹੁੰਚੇ ਆ। ਤੇ ਘੋੜਾ ਵੀ ਬਹੁਤ ਜ਼ਿਆਦਾ ਚੰਗਾ ਜਹਾਂਗੀਰ, ਜੇ ਕਹੀਏ ਨਾ ਆਪਾਂ ਵੀ ਇੱਕ ਆਪਾਂ ਸਲਾਹੁਤ ਕਰਨੀ ਕਿਸੇ ਚੀਜ਼ ਦੀ, ਇੱਕ ਚੀਜ਼ ਜਿਹੜੀ ਆਪ ਚੰਗੀ ਹੁੰਦੀ ਉਹ ਚੰਗੀ ਚੀਜ਼ ਦਾ ਆਪ ਹੀ ਕੰਪੀਟੀਸ਼ਨ ਮਿਲ ਹੀ ਜਾਂਦਾ ਵੀ ਜਦੋਂ ਚੰਗੀਆਂ ਘੋੜੀਆਂ ਮਿਲੀਆਂ, ਚੰਗੇ ਬੱਚੇ ਸ਼ੋਆਂ 'ਚ ਆਉਣੇ ਆ ਤੇ ਘੋੜਾ ਚੱਲਣਾ ਚੱਲਣਾ ਜੀ, ਇਹ ਚੀਜ਼ ਹੈ।
ਠੀਕ ਹੈ ਜੀ। ਹਾਂਜੀ।
ਬਾਕੀ ਆ ਸ਼ਿੰਦਰ ਵੀਰ ਦੀ ਲਓ ਜੀ ਕੋਈ ਰਾਇ ਤੁਸੀਂ ਵੀ।
ਹਾਂਜੀ ਵਿਰਕ ਸਾਹਿਬ, ਤੁਸੀਂ ਅੱਜ ਬਹੁਤ ਦੂਰੋਂ ਸਪੈਸ਼ਲ ਚੱਲ ਕੇ ਭਰਾ ਦੇ ਇੱਕ ਸੱਦੇ ਤੇ ਤੁਸੀਂ ਆਏ ਆ, ਤੇ ਤੁਸੀਂ ਵੀ ਜਹਾਂਗੀਰ ਘੋੜੇ ਨੂੰ ਬਹੁਤ ਸਮੇਂ ਤੋਂ ਜਾਣਦੇ ਆ, ਇਹਦੇ ਰਿਜ਼ਲਟ ਵੀ ਤੁਸੀਂ ਵੇਖੇ ਹੋਣਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਜੇ ਕੋਈ ਨਵੇਂ ਭਰਾ ਆਪਣੇ ਨਾਲ ਜੁੜਦੇ ਆ ਜਾਂ ਜਹਾਂਗੀਰ ਤੋਂ ਮੀਟਿੰਗ ਲੈਣਾ ਚਾਹੁੰਦੇ ਆ, ਤੁਸੀਂ ਉਹਨਾਂ ਵਾਸਤੇ ਕੋਈ ਦੋ ਸ਼ਬਦ ਜ਼ਰੂਰ ਦੱਸੋ।
ਵੇਖੋ ਜੀ ਗੁਰਦੇਵ ਵੀਰੇ, ਜਹਾਂਗੀਰ ਤੋਂ ਬਾਬਾ ਜੀ ਨੇ ਤਾਂ ਘੋੜਾ ਲਿਆ ਦੋ ਸਾਲ ਪਹਿਲਾਂ, ਪਰ ਆਪਾਂ ਘੋੜੀ ਮੇਟ ਕਰਵਾਈ ਸੀ ਅੱਜ ਤੋਂ ਚਾਰ ਸਾਢੇ ਚਾਰ ਸਾਲ ਪਹਿਲਾਂ।
ਹਾਂਜੀ। ਵਾਹ ਜੀ ਵਾਹ।
ਠੀਕ ਹੈ, ਉਸ ਸਮੇਂ ਜਹਾਂਗੀਰ ਮੇਰੇ ਖਿਆਲ ਦੋ ਜਾਂ ਚਾਰ ਦੰਦ ਦੇ ਲਗਭਗ ਸੀਗਾ, ਉਦੋਂ ਘੋੜੀ ਮੇਟ ਕਰਵਾਈ ਸੀ।
ਠੀਕ ਹੈ ਜੀ।
ਪਰ ਕੀ ਹੋਇਆ ਵੀ ਘੋੜੀ ਜਦੋਂ ਨੌ ਦਸ ਮਹੀਨੇ ਦੇ ਸਮੇਂ 'ਚ ਘੋੜੀ ਐਕਸਪਾਇਰ ਹੋ ਗਈ ਸੀਗੀ। ਵੀ ਆਪਾਂ ਉਸ ਸਮੇਂ ਤੋਂ ਜਹਾਂਗੀਰ ਨੂੰ ਜਾਣਦੇ ਹਾਂ ਤੇ ਉਸ ਸਮੇਂ ਤੋਂ ਆਪਾਂ ਚਾਹੁੰਦੇ ਹਾਂ ਵੀ ਜਹਾਂਗੀਰ ਦਾ ਆਪਾਂ ਨੂੰ ਪਤਾ ਵੀ ਇਹ ਕੀ ਪੈਦਾ ਕਰਦਾ ਵਾ, ਤੇ ਹਰ ਇੱਕ ਸੱਜਣ ਨੂੰ ਇਹ ਚੀਜ਼ ਦਾ ਫਾਇਦਾ ਉਠਾਉਣਾ ਚਾਹੀਦਾ ਮਾਝੇ ਏਰੀਏ ਦੇ ਵਿੱਚ ਖਾਸ ਕਰਕੇ, ਕਿਉਂਕਿ ਆਪਾਂ ਨੂੰ ਬਹੁਤ ਚੰਗੀ ਓਪਰਚੁਨਿਟੀ ਵੀ ਆਪਣੇ ਏਰੀਏ ਦੇ ਵਿੱਚ ਬਹੁਤ ਚੰਗਾ ਘੋੜਾ ਖੜਾ ਵਾ।
ਓਹੋ ਹੋ। ਠੀਕ ਹੈ ਜੀ। ਖਾਸ ਕਰ
ਆਪਾਂ ਨੂੰ ਇਹ ਨਹੀਂ ਗਾ ਵੀ ਮਾਲਵੇ ਏਰੀਏ ਨੂੰ ਭੱਜਣਾ ਚਾਹੀਦਾ ਵਾ, ਆਪਣੇ ਘਰੇ ਜੇ ਚੰਗੀ ਚੀਜ਼ ਖੜੀ ਆ ਤਾਂ ਉਹਦਾ ਫਾਇਦਾ ਉਠਾਉਣਾ ਚਾਹੀਦਾ ਵਾ। ਸਭ ਤੋਂ ਵੱਡੀ ਗੱਲ ਹੈ ਵੀ ਬਾਬੇ ਸਾਹਿਬ ਉਹਦਾ ਜਿਹੜਾ ਸੁਭਾਅ ਬਹੁਤ ਨਿੱਘਾ ਵਾ, ਮਿਲਣਸਾਰ ਆ। ਇਹ ਨਹੀਂ ਗਾ ਵੀ ਇਕੱਲੀਆਂ ਫੀਸਾਂ ਹੀ ਮਾਇਨੇ ਰੱਖਦੀਆਂ ਵਾ। ਜਦੋਂ ਆਪਾਂ ਨੂੰ ਫਾਰਮ 'ਤੇ ਆਏ ਨੂੰ ਕੋਈ ਸੱਜਣ ਖੜੇ ਮੱਥੇ ਬੁਲਾਉਂਦਾ ਨਾ, ਉਹ ਬਹੁਤ ਵੱਡੀ ਗੱਲ ਆ। ਠੀਕ ਹੈ ਨਾ ਜੀ। ਤੇ ਸਾਰੇ ਜਿੰਨੇ ਮੈਂ ਤਾਂ ਆਪਣੇ ਏਰੀਏ ਦੇ ਬੰਦੇ ਸਾਰਿਆਂ ਨੂੰ ਚਾਹੂੰਗਾ ਵੀ ਇਹ ਚੀਜ਼ ਦਾ ਫਾਇਦਾ ਉਠਾਉਣਾ ਚਾਹੀਦਾ ਵਾ ਤੇ ਘੋੜੀਆਂ ਮੇਟ ਕਰਾਓ ਤੇ ਚੰਗੀ ਵਧੀਆ ਬਰੀਡ 'ਤੇ ਕੰਮ ਕਰੋ ਜੀ।
ਬਿਲਕੁਲ ਜੀ, ਜੇ ਘੋੜਾ ਐਡਾ ਚੰਗਾ ਆਪਣੇ ਇਲਾਕੇ 'ਚ ਆਇਆ ਵਾ ਤੇ ਆਪਾਂ ਨੂੰ ਇਹਦਾ ਜ਼ਰੂਰ ਰਲ ਮਿਲ ਕੇ ਘੋੜੀਆਂ ਚੰਗੀਆਂ, ਕਿਉਂਕਿ ਆਪਾਂ ਜੇ ਚੰਗੀ ਨਸਲ ਦੇ ਘੋੜੇ ਘੋੜੀਆਂ ਰੱਖਦੇ ਆ ਤੇ ਸਾਡੇ ਫਾਰਮ ਤੇ ਗਾਂਹ ਵੀ ਚੰਗੀ ਬਰੀਡਿੰਗ ਹੋਊਗੀ ਤੇ ਤਾਂ ਸਾਨੂੰ ਸਾਰਿਆਂ ਨੂੰ ਫਾਇਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਫੇਰ ਹੀ ਹੈ ਜੀ, ਫੇਰ ਹੀ ਫੇਰ ਹੀ ਹੈ ਜੀ, ਕਿਉਂਕਿ ਘੋੜੇ ਦੀ ਹਾਈਟ ਵੀ ਚੰਗੀ ਸੋਹਣੀ ਹੈ ਜੀ, ਛਿਆਹਠ ਇੰਚ ਹਾਈਟ ਹੈ ਨਾ, ਤੇ ਚੰਗਾ ਸੋਹਣਾ ਮਜ਼ਬੂਤ ਆ, ਬਰੀਕੀ ਬਹੁਤ ਹੈ ਘੋੜੇ ਦੇ ਵਿੱਚ, ਤੇ ਹਾਈਟ ਦੇ ਨਾਲ ਨਾਲ ਸੁੰਦਰਤਾ ਬਹੁਤ ਜ਼ਿਆਦੀ ਆ।
ਹਾਂਜੀ ਜੀ। ਜੀ।
ਪਹਿਲਾਂ ਆਪ ਵੀ ਘੋੜਾ ਸ਼ੋਆਂ ਦੇ ਵਿੱਚ ਖੜਦਾ ਰਿਹਾ ਵਾ, ਆਪਣੇ ਸਮੇਂ ਦੇ ਵਿੱਚ ਬਹੁਤ ਸ਼ੋਅ ਵਿਨ ਕੀਤੇ ਘੋੜੇ ਨੇ।
ਜੀ। ਵਾਹ।
ਹੁਣ ਜਦੋਂ ਬੱਚੇ ਗਾਂਹ ਸ਼ੋਅ ਦੇ ਵਿੱਚ ਆਉਣ ਲੱਗ ਪੈਣ, ਆਪਾਂ ਨੂੰ ਉਦੋਂ ਚਾਹੀਦਾ ਨਹੀਂ ਘੋੜਾ ਸ਼ੋਅ ਦੇ ਵਿੱਚ ਪਾਉਣਾ, ਤੇ ਡਿਸਪਲੇ ਦੇ ਲਈ ਘੋੜਾ ਆਇਆ ਕਰੂਗਾ ਰਿੰਗਾਂ ਦੇ ਵਿੱਚ, ਤੇ ਸਾਰੇ ਸੱਜਣਾਂ ਨੂੰ ਮਿਲਿਆ ਕਰੂ ਵੇਖਣ ਨੂੰ ਜੀ।
ਠੀਕ ਹੈ। ਤੇ ਧੰਨਵਾਦ ਜੀ।
ਧੰਨਵਾਦ ਜੀ।
ਹਾਂਜੀ ਨਰਵੈਲ ਸਿੰਘ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਤੁਹਾਡੇ ਬਾਰੇ ਤਾਂ ਬਾਬਾ ਸਾਹਿਬ ਜੀ ਉਹਨਾਂ ਨੇ ਸ਼ੁਰੂ ਤੋਂ ਦੱਸ ਹੀ ਦਿੱਤਾ ਸੀ, ਪਰ ਹੁਣ ਦਿਲ ਕੀਤਾ ਵੀ ਤੁਹਾਡੇ ਨਾਲ ਵੀ ਦੋ ਗੱਲਾਂ ਕਰ ਲਈਏ।
ਠੀਕ ਹੈ ਜੀ।
ਤੇ ਤੁਸੀਂ ਵੀ ਜਹਾਂਗੀਰ ਘੋੜੇ ਬਾਰੇ ਜਾਂ ਅੱਗੇ ਜਿਹੜੀ ਅਪਡੇਟ ਹੈ, ਜਿਹੜੀ ਵੀ ਕਾਰਵਾਈ ਆਪਾਂ ਅੱਗੇ ਕਰਨੀ ਹੈ ਘੋੜੇ ਨੂੰ ਲੈ ਕੇ, ਉਹਦੇ ਬਾਰੇ ਜਾਣਕਾਰੀ ਦਿਓ।
ਗੁਰਦੇਵ ਵੀਰ ਜੀ, ਆਪਾਂ ਅੱਜ ਜਹਾਂਗੀਰ ਘੋੜੇ ਦੀ ਵੀਡੀਓ ਸ਼ੂਟ ਵਾਸਤੇ ਇਕੱਠੇ ਹੋਏ ਆ। ਜਹਾਂਗੀਰ stallion, ਜਿੱਦਾਂ ਦੀ ਜਹਾਂਗੀਰ ਦੀ ਸਕਿਨ ਕੁਆਲਿਟੀ ਆ, ਜਿੰਨੀ ਥਿਨ ਸਕਿਨ ਹੈ ਇਹਦੀ, ਜਿੱਦਾਂ ਦੀ ਨੈਕ ਪ੍ਰੋਫਾਈਲ ਆ, ਬੜੇ ਰੇਅਰ stallion ਨੇ ਇਦਾਂ ਦੇ ਮਾਰਕੀਟ ਦੇ ਵਿੱਚ, ਜਿੰਨਾ ਸ਼ਾਰਪ ਹੈਗਾ ਏ। ਤੇ ਮੈਂ ਤਾਂ ਆਪਣੇ ਜਿੰਨੇ ਵੀ ਘੋੜਾ ਪ੍ਰੇਮੀ ਵੀਰ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਨੂੰ ਵੱਧ ਤੋਂ ਵੱਧ ਚੰਗੇ ਘੋੜਿਆਂ ਤੋਂ ਬਰੀਡ ਕਰਾ ਕੇ ਤੇ ਚੰਗੀ ਨਸਲ ਜਿਹੜੀ ਆ ਪੈਦਾ ਕਰਨੀ ਚਾਹੀਦੀ ਆ। ਤੇ ਹੁਣ ਆਉਣ ਵਾਲੇ ਅੱਗੇ ਜਿੰਨੇ ਵੀ ਸ਼ੋਅ, ਜਿੰਨੇ ਵੀ ਮੇਲੇ, ਜਿੰਨੀਆਂ ਮੰਡੀਆਂ ਹੋਣਗੀਆਂ, ਆਲਮੋਸਟ ਆਪਾਂ ਸਾਰੇ ਮੰਡੀਆਂ ਮੇਲਿਆਂ ਦੇ ਵਿੱਚ ਘੋੜੇ ਨੂੰ ਡਿਸਪਲੇ ਕਰਾਂਗੇ ਤੇ ਵੱਧ ਤੋਂ ਵੱਧ ਜਿਹੜਾ ਵਾ ਮਾਰਕੀਟ ਦੇ ਵਿੱਚ ਇਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ।
ਨਹੀਂ, ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਜੀ। ਸਾਰੇ ਭਰਾਵਾਂ ਦਾ ਇੱਕ ਵਾਰ ਦਿਲੋਂ ਧੰਨਵਾਦ ਹੈ ਜੀ ਕਿ ਤੁਸੀਂ ਬਾਬਾ ਸਾਹਿਬ ਜੀ ਹੁਣਾਂ ਦੇ ਕਹਿਣ ਤੇ ਸਾਰੇ ਭਰਾ ਆਏ ਹੋ। ਤੇ ਇਦਾਂ ਹੀ ਆਪਾਂ ਅੱਗੇ ਵੀ ਜਿੱਥੇ ਜਿੱਥੇ ਵੀ ਭਰਾ ਕੋਈ ਫੋਟੋ ਵੀਡੀਓਗ੍ਰਾਫੀ ਕਰਦੇ ਆ, ਕੋਈ ਸਾਡੇ ਮੇਲੇ ਮੰਡੀਆਂ ਲੱਗਦੇ ਆ, ਅਸੀਂ ਸਾਰੇ ਭਰਾ ਇਦਾਂ ਹੀ ਇਕੱਠੇ ਹੋ ਕੇ ਰਹੀਏ ਤੇ ਇੱਕ ਦੂਜੇ ਦਾ ਮਾਣ ਸਤਿਕਾਰ ਕਰਦੇ ਰਹੀਏ ਤੇ ਪ੍ਰੇਮ 'ਚ ਵਾਧਾ ਹੁੰਦਾ ਰਹੇ।
ਤੇ ਤੁਹਾਡਾ ਵੀ ਗੁਰਦੇਵ ਵੀਰੇ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਘਰੇ ਬੈਠੇ ਸਾਰਿਆਂ ਨੂੰ ਸੱਜਣਾਂ ਨੂੰ ਘੋੜੇ ਵਿਖਾਉਂਦੇ ਜੀ, ਤੇ ਜਿਵੇਂ ਅਸੀਂ ਸਾਰੇ ਭਰਾ ਇਕੱਠੇ ਹੋ ਕੇ ਬੈਠੇ ਆ ਤੇ ਉਹਨਾਂ ਸਾਰਿਆਂ ਦੇ ਚਿਹਰੇ ਦਰਸ਼ਕਾਂ ਤੱਕ ਪਹੁੰਚਾਉਂਦੇ ਜੀ।
ਨਿਕਲ ਕੇ ਸੱਦੇ ਤੋਂ ਆਏ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਭਰਾ ਜੀ ਤੁਹਾਡਾ।
ਅੱਜ ਵੀ ਤੁਸੀਂ ਬਾਬੇ ਸਾਹਿਬ ਦੇ ਨਿੱਕੇ ਸੱਦੇ ਤੇ ਇੱਥੇ ਪਹੁੰਚੇ ਜੀ ਤੇ ਸਾਰੇ ਭਰਾਵਾਂ ਨੂੰ ਮੇਲ ਜੋ ਮਿਲਾਇਆ ਜੀ।
ਜੀ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਬਹੁਤ ਖੁਸ਼ੀ ਹੋਈ ਸਾਰਿਆਂ ਨੂੰ ਮਿਲ ਕੇ।
ਹਾਂਜੀ।
ਤੇ ਬਾਬਾ ਸਾਹਿਬ ਜੀ, ਕੋਈ ਜਾਂਦੇ ਕੋਈ ਗੱਲ ਕਹਿਣਾ ਚਾਹੁੰਦੇ ਹੋ?
ਬਸ ਜੀ, ਧੰਨਵਾਦ ਸਾਰੇ ਸਤਿਕਾਰਯੋਗ ਘੋੜਾ ਪਾਲਕ ਵੀਰਾਂ ਦਾ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।